ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਬਾਈ ਹੈਪੀ ਦੇ ਕੋਲ। ਸੋ ਥੋੜਾ ਜਿਹਾ ਟਾਈਮ ਬਾਅਦ ਆਇਆ ਵੀਰ ਹੈਪੀ, ਕਿਉਂਕਿ ਪਸ਼ੂ ਜਿਹੜੇ ਦੋਸਤੋ ਲੋਕਲ ਜਿਹੜੇ ਵਿਕ ਜਾਂਦੇ ਆ, ਅੱਡੇ ਦੇ ਲੋਕਲ ਵੀ ਸੇਲ ਜਿਹੜੇ ਹੋ ਜਾਂਦੇ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 5 ਨਗ ਜਿਹੜੇ ਆ ਟੋਟਲ ਦਿਖਾ ਦਾਂਗੇ। ਤਿੰਨ ਦੋਸਤੋ ਵਹਿੜਾਂ ਹੋਣਗੀਆਂ ਤੇ ਦੋ ਮੱਝਾਂ। ਇੱਕ ਵੀਰ ਦੱਸਦਾ ਵੀ ਮੱਝ ਤੋਕੜ ਗੱਬਣ ਮੱਝ ਵੀ ਹੈਗੀ ਆ। ਸੋ ਪੂਰੀ ਡਿਟੇਲ ਜਿਹੜੀ ਆ ਬਾਈ ਹੈਪੀ ਦੇ ਨਾਲ ਗੱਲਬਾਤ ਕਰ ਲਾਂਗੇ। 23 ਅਗਸਤ ਨੂੰ ਦੋਸਤੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤਕਰੀਬਨ ਕੋਈ 11:30 ਵਜੇ ਮਾਰਨਿੰਗ ਦਾ। ਤੇ ਤਿੰਨ ਵਹਿੜਾਂ ਪਹਿਲਾਂ ਆਪਾਂ ਇਨਫੋਰਮੇਸ਼ਨ ਲੈ ਲੈਂਦੇ ਹਾਂ ਬਾਈ ਹੈਪੀ ਤੋਂ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਹੈਪੀ, ਕੀ ਹਾਲ ਨੇ ਭਰਾ?
ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਠੀਕ ਠਾਕ ਵੀਰ?
ਹਾਂਜੀ, ਚੜ੍ਹਦੀ ਕਲਾ ਜੀ।
ਚਲੋ ਤੇ ਹੈਪੀ ਭਰਾ, ਅੱਜ ਪਸ਼ੂ ਪੰਜ ਵਿਕਾਊ ਆ ਤਾਂ ਵਹਿੜਾਂ ਤਿੰਨੇ ਵਹਿੜਾਂ ਸੂਈਆਂ ਨੇ?
ਪੰਜ ਹੈ ਜੀ, ਤਿੰਨ ਵਹਿੜਾਂ ਹੈ ਤੇ ਦੋ ਮੱਝਾਂ, ਇੱਕ ਤੋਕੜ ਗੱਭਣ ਤੇ ਇੱਕ ਮੈਂਹ ਤਿਆਰ ਬਹੁਤ ਚੰਗੀ ਰਿਕਾਰਡ ਵਾਲੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਆਜੋ ਕਰੀਏ ਸ਼ੁਰੂਆਤ, ਇਧਰਲੇ ਇੱਕ ਪਾਸਿਓਂ ਸਟਾਰਟ ਕਰ ਲਈਏ। ਤਾਂ ਪਹਿਲੇ ਨੰਬਰ ਤੇ ਜਿਹੜੀ ਇਹ ਡੱਬੀ ਵੱਛੀ ਆ ਗਈ, ਵਹਿੜ ਆ ਗਈ ਆ, ਇਹ ਸੂਈ ਹੈ ਜੀ?
ਇਹ ਸੰਧੂ ਸਾਹਿਬ ਆਪਾਂ ਲਈ ਗੱਭਣ ਵਹਿੜ, ਤੁਹਾਨੂੰ ਸਾਰੀ ਹਿਸਟਰੀ ਦੱਸ ਦਿੰਦੇ ਆ।
ਗੱਬਣ ਲਈ ਸੀ?
ਹਾਂ, ਇਹਨੇ ਮਹੀਨਾ ਡੇਢ ਮਹੀਨਾ ਪਹਿਲੋਂ ਬੱਚਾ ਦੇਤਾ ਜੋ।
ਹਾਂ, ਫਲ ਸੁੱਟ ਤੇ ਜੀ।
ਹਾਂਜੀ, ਡੇਢ ਕੁ ਮਹੀਨਾ ਪਹਿਲੋਂ ਦੇਤਾ, ਠੰਡੀ ਠੁੰਡੀ ਬੜੀ ਆ।
ਅੱਛਾ ਅੱਛਾ
ਦੁੱਧ ਉਹਨੇ ਥੱਲੇ 5 ਕਿਲੋ ਜੋੜਾ, ਚੋ ਲੈਣਾ ਦੋ ਟਾਈਮ।
ਅੱਛਾ, ਡੇਢ ਮਹੀਨਾ ਪਹਿਲਾਂ ਜਿਹੜਾ ਦੋਸਤੋ ਸੂਈ ਆ, ਠੀਕ ਆ।
ਹਾਂ, ਬਾਕੀ ਚੋਣ ਚਾਣ ਠੰਡੀ ਆ।
ਤੇ ਡੇਢ ਮਹੀਨਾ ਪਹਿਲਾਂ ਵੀਰਾਂ ਦਾ ਸੂਈ ਆ। ਤੇ ਪਹਿਲਾਂ ਸੂਈ ਸੀ?
ਨਹੀਂ, ਦੂਜਾ ਸੂਆ ਜੀ,
ਦੂਜਣ ਸੂਈ ਸੀ, ਠੀਕ ਆ। ਤੇ ਡੇਢ ਮਹੀਨਾ ਜਿਹੜਾ ਅਗਦੀ ਸੂਪੀ ਸੀ। ਫਿਲਹਾਲ ਦੁੱਧ 5 ਕਿਲੋ ਆ ਜੀ।
5 ਕਿਲੋ ਆ ਜੀ। ਹੁਣ ਬੱਚਾ ਸੁੱਟਣ ਨੂੰ 10 ਕੁ ਦਿਨ ਹੋ ਗਏ ਆ।
ਹਾਂ,
ਦੁੱਧ ਦੇ ਨਿਕਲ 8-9 ਕਿਲੋ ਚਵਾਈ ਜਾਊਗੀ, ਜ਼ਿਆਦਾ ਆਪਾਂ ਆਖਿਆ ਤੇ 12 ਕਰ ਜੂ, 15 ਕਰ ਜੂਗੀ।
ਵੈਸੇ ਸੂਈ ਨੂੰ 8-9 ਦਿਨ ਨਹੀਂ ਹੋਏ ਬੱਚੇ ਸੁੱਟੇ ਹਨਾ, ਤੇ ਠੀਕ ਆ।
ਹਾਂਜੀ ਹਾਂਜੀ, ਇਹਨੇ ਤੁਹਾਨੂੰ ਬੱਚਾ ਸੁੱਟਣ ਨੂੰ ਅਜੇ। ਹਾਂਜੀ, ਆਪਣੇ ਕੋਲ ਹੀ ਆ ਕੇ ਸੁੱਟਿਆ ਉਹਨੇ।
ਹੁਣ 5 ਕਿਲੋ ਮਤਲਬ ਅੱਜ ਚਵਾ ਦਾਂਗੇ ਘਰੋਂ।
ਹਾਂਜੀ ਹਾਂਜੀ ਹਾਂਜੀ, ਆਪਣੇ ਘਰੇ ਦੂਜਾ ਸੂਆ।
ਦੂਜਾ ਸੂਆ, ਤੇ ਕੀ ਮੁੱਲ ਕੀ ਰਹੂਗਾ?
ਮੌਸਮ ਨੂੰ ਸਭ ਆਪਾਂ ਤੇ ਲਈ ਬਹੁਤ ਮਹਿੰਗੀ, ਹੁਣ ਤੇ ਮੁਫਤ ਵਾਲਾ ਹਿਸਾਬ ਹੀ ਆ
ਹਾਂ, ਨਹੀਂ ਬੈੜ ਜਾਤ ਪਾਤ ਵਾਲੀ ਸੀ ਪੂਰੀ, ਹੈ ਚੰਗੀ ਸੀ। ਚਲੋ ਬਾਕੀ ਕੋਈ ਕਾਰਨ ਬਣ ਗਏ ਆ ਤੇ ਗਰਮੀ ਕਾਫੀ ਆ।
ਬਸ। ਇਹ ਤੈਨੂੰ ਇਹਦਾ ਗਰਮੀ ਗੁਰਮੀ ਬੜੀ ਵੀ ਪਿੱਛੋਂ ਥੋੜੇ ਦਿਨਾਂ 'ਚ,
ਬਾਕੀ ਦੋਸਤੋ ਆਹ ਫੇਸ ਕੁਆਲਿਟੀ ਜੇ
ਬਾਕੀ ਐ ਸੀਲ ਸਾਊ ਜੇ ਮਾਡੀ ਚਿੰਬੜੇ ਰਹੋ ਇਹਨੂੰ।
ਠੀਕ ਆ। ਜੇ ਸੂਆ ਪਹਿਲਾਂ ਵਧੀਆ ਚੰਗਾ ਸੂਆ ਸੂੰਦੀ ਤੇ ਹੋ ਸਕਦਾ ਦੁੱਧ ਸੋਹਣੇ ਪਾਉਣ ਦੀ ਸੁਭਾਵਨਾ ਰਹਿਣੀ ਸੀ।
ਸੰਧੂ ਸਾਹਿਬ ਪਹਿਲਾਂ ਨੇ 14-15 ਕਿਲੋ ਦੁੱਧ ਦਿੱਤਾ ਵਾ, ਤਿਆਰ ਕੀ ਵੀ 15-16 ਕਿਲੋ ਤਿਆਰ ਕੀ ਵੀ ਦੇਣਾ ਹੈ।
ਹਾਂ, ਚਲੋ ਏਡੀ ਵੇੜ ਨੂੰ ਆਂਦਾ ਕੁਛ ਨਹੀਂ ਸੀ ਐਡਾ ਦੁੱਧ।
ਹਾਂਜੀ, ਆ ਵੇਖ ਲਓ, ਜਿਹਦੇ ਨਾਲ ਪੂਰੀ ਬਣਨੀ ਪਰ ਚਲੋ ਚਲੋ ਸੰਧੂ ਸਾਹਿਬ ਹੁਣ 12,000 ਦੀ ਦੇ ਦਿਆਂਗੇ।
ਤੇ ਫਿਲਹਾਲ ਅੱਜ ਕੀ, ਹਾਂ, ਕੀ ਲੈਣ ਦੇਣ ਹੈਪੀ ਰਹੂ ਇਹਦਾ? 12,000 ਤੇ ਚਵਾਈ ਚ ਵੀ ਬਿਲਕੁਲ ਫਿੱਟ।
ਹਾਂਜੀ, ਉਹ ਤੈਨੂੰ ਦੱਸਿਆ ਮੈਂ ਕਹਿੰਦਾ ਵੀ ਭੂਰ ਛਿੱਟਾ ਥਣ ਵੱਧ ਘੱਟ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ, ਵੇਖ ਲਓ ਹਨਾ, ਬਾਅਦ ਵਿੱਚ ਕੋਈ ਕਮੀ ਪੇਸ਼ੀ ਨਾ ਹੋਵੇ ਕੋਈ ਚੀਜ਼ 'ਚ।
ਹਾਂਜੀ, ਹਾਂ, ਨਾ ਜੀ ਨਾ, ਕੋਈ ਭੂਰ ਛਿੱਟਾ ਥਣ ਵੱਧ ਘੱਟ ਹੋਊਗਾ ਤੇ ਗੱਡੀ ਦਾ ਕਿਰਾਇਆ ਮੈਂ ਦਊਂਗਾ, ਜਿਹੜਾ ਤੇਲ ਖਰਚਾ ਹੋਊਗਾ।
ਹਾਂ
ਹਾਂਜੀ,
ਲਓ ਜੀ, ਤੋਰ ਗਏ। ਸੋ ਦੋਸਤੋ ਜਿੱਦਾਂ ਵੀਰ ਨੇ ਦੱਸ ਦਿੱਤਾ ਵੀ ਬਿਲਕੁਲ ਘੱਟ ਕੇ ਦਿਨ ਪੂਰੇ ਸੂਈ ਆ, ਠੀਕ ਹੈ।
ਤੂੰ ਚੋ ਚੋ ਛੱਪਾ ਜੂ ਕੋਈ ਵੀਰ ਇਹ ਨਾ ਵੀ 8 ਲੈ ਲਾ 7 ਲੈ ਲਾ, ਉਹ ਵੀਰ ਨਾਲ ਫੋਨ ਲਾਵੇ ਲੈ ਅੱਗੇ ਬੜੀ ਲੱਗਣ ਦੀ ਆ।
ਤੇ 12,000 ਆ ਹੈ, ਮਤਲਬ ਕਿ ਤਾਜ਼ੀ ਸੂਈ ਆ ਪ੍ਰੋਪਰ। ਜਿਹੜੇ ਦਿਨਾਂ ਦੇ ਦਿਨ ਜਿਹੜੇ ਦੋਸਤੋ ਪੂਰਿਆਂ ਤੇ ਸੂੰਦੀ ਤੇ ਬਿਲਕੁਲ ਜਿਹੜਾ ਪਸ਼ੂ ਆ 15-14 ਲੀਟਰ ਪਹਿਲਾਂ ਦੁੱਧ ਦਿੰਦਾ ਰਿਹਾ।
ਜਦੋਂ 35,000 ਦੀ ਆਪਾਂ ਆਪ ਲਈ ਆ ਇਹ।
ਅੱਛਾ ਜੀ, 35,000 ਦੇ ਵੀਰਾਂ ਦਾ ਵੀ ਆਪਾਂ ਆਪ ਲਈ।
ਹਾਂਜੀ, ਜਦੋਂ ਨਾ ਵੀ ਹੁਣ ਘਾਟਾ ਉਹਦੇ ਨਾਲ ਪੈਣ ਵਾਲਾ ਪੈਣਾ ਹੀ ਆ, ਆਪਾਂ ਨੂੰ ਤਾਂ ਸਾਂਭੀ ਸੁੰਬੀ ਨਹੀਂ ਜਾਣੀ। ਬਾਕੀ ਸੀਲ ਏਡੀ ਵਾਲੀ ਜਿਹੜੀ ਮਾਡੀ ਚਿੰਬੜੇ, ਉਹਨੂੰ ਕੋਈ ਪਰਵਾਹ ਨਹੀਂ ਜੋ।
ਚਲੋ ਆਈ ਚਲਾਈ ਦਾ ਤੁਹਾਡਾ ਕੰਮ ਆ, ਪਸ਼ੂ ਟਿਕਾ ਕੇ ਰੱਖਿਆ ਵੀ ਨਹੀਂ ਜਾਂਦਾ ਗਾ ਜਿਹੜੇ ਵਪਾਰ ਦੀ ਲਾਈਨ ਆ।
ਦੱਸ ਜੀ।
ਤੇ ਬਾਕੀ ਦੋਸਤੋ ਦੁੱਧ ਜਿਹੜਾ 5 ਕਿਲੋ ਆ, ਦੁੱਧ ਵੱਧ ਜੂਗਾ ਪਸ਼ੂ ਥੋੜੀ ਬਹੁਤੀ ਸੇਵਾ ਜੇ ਚੰਗੀ ਹੋਈ ਤੇ।
ਸੰਧੂ ਸੇਵਾ ਸੁਵਾ ਕੀਤਾ ਦਿਨਾਂ ਦੇ ਆ, ਕੋਈ ਪਾਣੀ ਹੁਣ ਵੀ 10 ਕਿਲੋ ਕਰ ਜੇ ਤੇ ਕੋਈ ਪਾਣੀ 5 ਹੀ ਦੇਵੇ ਨਾ, ਕੋਈ ਵੀਰ ਆਖੇ ਤੂੰ 8 ਕਿਲੋ ਕਹਿ ਕੇ ਦਿੱਤੀ, ਇਹ ਗਾੜੀ ਸੇਵਾ ਤੇ ਆ।
ਹੂੰ ਹੂੰ
ਬਾਕੀ ਨੂੰ ਪਤਾ ਗਾੜੀ ਦੇਣੇ ਚੰਗੇ ਆਉਂਦੇ ਆ।
ਹੂੰ
ਠੰਡਾ ਮੌਸਮ ਆਏ ਨਾ, ਦੁੱਧ ਇਹਨਾਂ ਦੇਣੇ ਦੇਣਾ।
ਲਓ ਜੀ, ਆਹ ਲਓ ਜੀ। ਠੀਕ ਆ, ਬਾਕੀ ਰੇਟ ਪੜਤਾ ਵੀ ਇਹਦਾ ਦੋਸਤੋ ਜਾਇਜ਼ ਆ। ਬਾਕੀ ਤੁਹਾਨੂੰ ਦੱਸ ਦਿੱਤੀ ਆ ਪੂਰੀ ਸਾਰੀ ਡਿਟੇਲ ਜੋ ਹੈਗੀ ਆ। ਬਾਕੀ ਚਵਾਈ ਇੱਕ ਨੰਬਰ ਆ, ਇਹ ਨਹੀਂ ਹੋਊਗਾ ਵੀ ਕੋਈ ਵੀਰ ਆ ਜੇ ਦੂਰੋਂ ਦਰਾਡਿਓਂ ਤੇ ਮਾੜੀ ਚਵਾਈ ਦਾ ਕੋਈ ਪਸ਼ੂ ਨਿਕਲੇ। ਉਹ ਤੁਸੀਂ ਜੋ ਆਨਲਾਈਨ ਹੈਪੀ ਦੁਆਰਾ ਕਿਹਾ ਜਾਊਗਾ ਦੋਸਤੋ, ਉਹ ਪੂਰਾ ਫੜੂਗਾ ਜਾਂ ਪੂਰੇ ਖਰਾ ਉਤਰੂਗਾ। ਅੱਛਾ,
ਸੰਧੂ ਸਾਹਿਬ ਕਾਹਨੂੰ ਆਪਾਂ 8 ਵਜੇ ਪਰ 5 ਕਿਲੋ ਦੁੱਧ ਆ ਥੱਲੇ ਦੇ ਅਜੇ।
ਬਸ ਠੀਕ ਆ।
ਹਾਂਜੀ ਬਸ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਦੱਸਣਾ ਸਹੀ ਫਰਜ਼ ਬਣਦਾ ਜੀ। ਠੀਕ ਆ, ਬਾਕੀ ਥਣ ਥੁਣ ਦੀ ਸਫਾਈ ਪੂਰੀ।
ਮੈਂ ਕਹਿੰਦਾ ਵੀ ਇਦਾਂ ਹੀ ਵੰਗਾ ਪਾ ਕੇ ਕੋਈ ਵੀ ਨਹੀਂ ਪਹਾੜਾ ਪਾਉਣ ਦੀ ਵੀ ਨੀ ਲੋੜ ਅੱਗੇ, ਇਦਾਂ ਹੀ ਚੋਲੋ।
ਲਓ ਜੀ, ਠੀਕ ਆ। ਤੇ ਹੈਪੀ ਇਸ ਤੋਂ ਬਾਅਦ ਆਹ ਜਰਸੀ ਆ ਗਈ,
ਜਰਸੀ ਆਈ, ਦੂਜਾ ਸੂਆ ਵਾ।
ਦੂਜਣ ਜਰਸੀ ਸੂਈ ਆ।
ਹਾਂਜੀ,
ਦੂਜੇ ਸੂਬੇ ਤੇ ਕਿੰਨੇ ਕੁ ਦਿਨ ਹੋ ਗਏ?
ਸੂਈ ਨੂੰ 7 ਦਿਨ ਹੋ ਹੀ ਗਏ ਜੀ, 7-8 ਦਿਨ ਹੋ ਗਏ ਵੱਛੀ ਮਗਰ।
7 ਦਿਨ ਮਗਰ। ਉਹ ਮਗਰ ਵੱਛੀ 7 ਦਿਨ ਮਗਰ, ਥੱਲੇ ਨਾੜੂ ਤਾਂ ਹੈਗਾ ਬੱਚੇ ਦੇ।
ਹਾਂਜੀ ਹਾਂਜੀ ਹਾਂਜੀ।
ਨਾੜੂ ਲੱਥਾ ਹੀ ਜਾਣਾ।
ਠੀਕ ਹੈ, ਨਾੜੂ ਬੱਚੇ ਦੇ ਨਾਲ ਜੀ, ਸੱਤਵਾਂ ਛੇਵਾਂ ਦਿਨ ਤੁਸੀਂ ਮੰਨ ਲਓ। ਆਹ ਮਗਰ ਵੱਛੀ, ਵੱਛੀ ਮਗਰ ਸਾਹੀਵਾਲ ਦੀ, ਆਪ ਜਰਸੀ ਆ, ਦੋ ਨਸਲਾਂ ਨੇ।
ਵੱਛੀ ਸ਼ਾਹੀ ਹਾਲ ਦੀ ਜੋ ਵੇਖ ਲਓ, ਟੀਕਾ ਭਰਾ ਦੇਣੇ ਜੀ।
ਤੇ ਆਹ ਦੇਖੋ ਜੀ, ਚਲੋ ਜਿਹੜਾ ਟੀਕਾ ਭਰਾਇਆ, ਆਹ ਦੇਖੋ ਜੀ।
ਇੱਧਰ ਵੇਖਿਓ ਜੀ,
ਗਾੜਿਆ ਗਾੜੀ ਦਾ।
ਇੱਧਰ ਦੇਖੋ ਚਵਾਈ ਜੀ।
ਚਲੋ ਠੀਕ ਹੈ ਜੀ। ਉਹ ਜ਼ਖਮ ਹੋਇਆ ਕੋਈ ਥੋੜਾ ਜਿਹਾ
ਆਹੋ ਆਹ ਦੰਦ ਜੇ ਮਾਰੇ ਉਹਨੇ ਆਵੇ, ਬਾਕੀ ਉਹਦਾ ਕੋਈ ਦਿੱਕਤ ਨਹੀਂ।
ਬੱਚੀ?
ਵੇਖੋ ਲਓ ਜੀ,
ਚਲੋ ਠੀਕ ਹੈ ਜੀ, ਲਓ ਤੋਰੀਏ। ਵੱਛੀ ਦੋਸਤੋ ਜਰਸੀ ਆ, 6-7 ਕੁ ਦਿਨਾਂ ਦੀ ਸੂਈ।
ਠੰਡੀ ਸੀਲ ਬੜੀ, ਏਦਾਂ ਹੀ ਚੋਲੀ ਦੀ, ਕੋਈ ਪਹਾੜਾ ਪੂੜਾ ਕੋਈ ਵੰਗਾ ਨਹੀਂ ਪਾਉਣ ਦੀ ਲੋੜ।
6-7 ਦਿਨਾਂ ਦੁੱਧ ਕਿੰਨਾ ਚਵਾ ਦੇਗਾ ਵੀ?
ਦੁੱਧ ਸੰਧੂ ਸਾਹਿਬ 12 ਹੋਊ, ਆਪਾਂ 10 ਕਿਲੋ ਕਹਿ ਕੇ ਦੇਣੀ, ਜਿਹੜਾ ਦੋ ਟਾਈਮ ਆਪਣੇ ਘਰੇ ਚੋ ਲੈਣਾ।
10 ਕਿਲੋ।
ਹਾਂ, ਦੁੱਧ 12 ਹੀ ਹੋਊਗਾ।
ਅੱਛਾ ਅੱਛਾ,
ਬਾਕੀ ਤੁਹਾਨੂੰ ਪਤਾ ਗਰਮੀ ਗੁਰਮੀ ਕਰਕੇ ਦੁੱਧ 13 14 14 ਕਿਲੋ ਚਵਾਈ ਜਾਣਾ ਇਹਨੇ।
ਠੀਕ ਆ। ਬਾਕੀ ਗਰਮੀ ਨੇ ਵੀ ਰਿਕਾਰਡ ਦੋਸਤੋ ਤੋੜੇ ਪਏ ਆ ਪੂਰੇ। ਦੁੱਧ ਪਸ਼ੂ ਵੈਸੇ ਵੀ ਘਟੇ ਆ ਤੇ ਫਿਲਹਾਲ 12 ਕਿਲੋ ਪਈ ਜਾਂਦਾ, ਪਰ 10 ਕਿਲੋ ਜਿਹੜੀ ਤਸੱਲੀ ਕਰਨੀ, ਉਹ 10 ਕਿਲੋ ਦੁੱਧ ਜਿਹੜੀ ਇਸ ਘਰੋਂ।
ਤੇ ਲੱਪੇ ਲੁੱਪੇ ਜੇ ਜਾਈ ਇੱਕ ਆਪਾਂ ਚੋ ਕੇ 12 ਹੀ ਆਪਣੇ ਘਰੇ ਦੀ ਜਾਣ ਲੈ ਥੋੜਾ ਜਾਣ ਕੇ ਇਹਨੇ।
ਹਾਂ ਲਓ ਜੀ, ਠੀਕ ਆ।
ਹਾਂਜੀ,
ਮਗਰ ਵੱਛੀ ਆ ਜਿਹੜੀ ਤੁਹਾਨੂੰ ਦਿਖਾਤੀ ਆ, ਆਪ ਜਰਸੀ ਆ ਦੋਸਤੋ, ਦੂਜਾ ਸੂਆ ਸੂਈ ਤੇ ਥਣ ਲੇਵਾ ਆ ਤੁਸੀਂ ਵੇਖ ਹੀ ਲਿਆ।
ਬਾਕੀ ਪਿਓਰ ਜਾਤ ਪਾਤੀ ਜਰਸੀ ਦੇਖੋ, ਠੀਕ ਆ। ਬਾਕੀ ਇਹਦੀ ਮਾੜੀ ਚਿੰਬੜੇ ਦੇ ਇਹਨੂੰ ਨਹੀਂ ਕੋਈ ਗੱਲ ਬਾਤ ਆ ਵੇਖ ਲਓ, ਕੋਈ ਪਰਵਾਹ ਨਹੀਂ ਜੀ।
ਠੀਕ ਆ, ਲਓ ਜੀ,
ਹਾਂ, ਐ ਸੀਲ ਠੰਡੀ ਆ ਤੇ।
ਠੀਕ ਆ। ਵੀ ਸੀਲ ਠੰਡੀ ਆ ਜਿਹੜੀ ਦੋਸਤੋ, ਜਰਸੀ ਨਾਰਮਲ ਚਲੋ ਪਾਈ ਜਾਂਦੀ ਆ, ਠੰਡੀ ਸੀਲ। ਲਿਆਓ ਜੀ, ਠੀਕ ਹੈ। ਬਾਕੀ 10 ਲੀਟਰ ਖੁੱਲ੍ਹਾ ਡੁੱਲਾ ਜਿਹੜਾ ਦੁੱਧ ਆ, ਤੁਸੀਂ ਚਵਾਈ ਕਰਕੇ ਤਸੱਲੀ ਕਰ ਲਿਓ। ਤੇ ਰੇਟ ਇਹਦਾ ਵੀ ਪੁੱਛ ਲਾਂਗੇ, ਰੇਟ ਭਾਅ ਪੜਤਾ। ਬਾਕੀ ਚਵਾਈ ਚੰਗੀ ਆ, ਕੁਝ ਕੁ ਧਾਰਾਂ ਮਾਰ ਕੇ ਜਿਹੜੀਆਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਵੀ ਦਿੱਤੀਆਂ ਨੇ। ਬਾਕੀ ਹੈ ਤਸੱਲੀ ਆ ਪੂਰੀ।
ਠੀਕ ਆ। ਅੱਛਾ, ਕਿੰਨਾ ਕੁ ਮੁੱਲ ਵੀਰ ਹੈਪੀ ਕਰਦਾ ਫਿਰ ਇਹਦਾ?
ਸੰਧੂ ਸਾਹਿਬ ਮੁੱਲ ਭਾਵੇਂ 45 ਕਰਾ ਲਓ, ਭਾਵੇਂ 42 ਕਰਾ ਲਓ, 40,000 ਦੀ ਵੈੜ ਦੇ ਦਿਆਂਗੇ।
40 ਦੀ ਹੈ।
ਹਾਂਜੀ, ਇਹ ਤੋਂ ਛੂਟ ਛੱਪਾ ਕਰ ਦਿਆਂਗੇ। ਬਾਕੀ ਐ ਸੀਲ ਸਾਊ ਜਿਹਦੀ ਮਰਜ਼ੀ, ਜਿਹੜਾ ਮਰਜ਼ੀ ਵੀਰ ਚੋਲੇ ਭੈਣ ਚਲੋ ਹੀ ਬੰਦਾ ਚੋਲੇ ਚੋਣ ਦਾ ਨਹੀਂ ਚੱਕਰ ਕੋਈ ਵੀ।
ਲਓ ਜੀ। ਠੀਕ ਆ। ਚਵਾਈ ਵੀਰਾਂ ਦਾ ਵੀ ਜਿਹੜਾ ਮਰਜ਼ੀ ਕੋਈ ਬਹਿ ਜਾਏ, ਠੀਕ ਆ। ਠੰਡੇ ਪਸ਼ੂ ਦੀ ਜਿਹੜੀ ਦੋਸਤੋ ਇਹ ਖਾਸੀਅਤ ਆ। ਇਹ ਜਰਸੀ ਦੂਜੇ ਨੰਬਰ ਤੇ ਤੁਹਾਨੂੰ ਦਿਖਾਤੀ ਆ, ਦੂਜਾ ਸੂਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਆ ਚਿੱਟੀ ਵਹਿੜ ਦਿਖਾ ਦਿੰਨੇ ਆ। ਇਹ
ਸੰਧੂ ਸਾਹਿਬ ਇਹ ਥੋੜਾ ਜਰਸੀ ਦਾ ਕ੍ਰਾਸ ਜੋ, ਪਰ ਆਉਂਦੀ ਵੀ ਜਰਸੀ ਜੀ ਆ।
ਜਰਸੀ ਕ੍ਰੋਸ ਆ ਗਈ ਆ, ਜਰਸੀ ਕ੍ਰੋਸ ਵਾਈਟ ਚਿੱਟੇ ਰੰਗ ਦੇ ਵਿੱਚ।
ਹਾਂਜੀ, ਮੂੰਹ ਮਾਂ ਜਰਸੀ ਨਾਲ ਹੀ ਆ।
ਤੇ ਕੀ ਸੂਣ ਵਾਲੀ ਹੈ?
ਨਹੀਂ ਸੂਈ ਆ ਜੀ, ਮਹੀਨਾ ਆ ਗਿਆ ਇਹਨੂੰ, ਇਹਦੇ ਮਗਰ ਵੱਛੀ ਆ।
ਮਹੀਨੇ ਦੀ ਸੂਈ ਹੈ। ਮਗਰ ਇਹਦੇ ਵੱਛੀ ਆ ਦੋਸਤੋ, ਵੱਛੀ ਵੀ ਤੁਹਾਨੂੰ ਦਿਖਾ ਦਾਂਗੇ। ਮਹੀਨਾ ਸੂਆ ਹੋ ਗਿਆ ਜਿਹੜਾ ਸੂਈ ਨੂੰ। ਤੇ ਦੁੱਧ ਹੈਪੀ ਕਿੰਨਾ?
ਸੰਧੂ ਸਾਹਿਬ ਆਪਣੇ ਘਰੇ ਦੁੱਧ 9 ਕਿਲੋ ਹੋਊਗਾ, 8 ਕਿਲੋ ਭਾਵੇਂ ਲੀਟਰ ਮਾਰ ਕੇ ਲੈ ਜੇ।
ਠੀਕ ਆ ਜੀ, 8 ਕਿਲੋ ਵਧੀਆ ਚਵਾ।
ਹਾਂਜੀ, ਮੈਂ ਕਹਿੰਦਾ ਭੂੜ ਛਿੱਟਾ ਥਣ ਬਾਅਦ ਉਹਦੇ ਗੱਡੀ ਦਾ ਕਰਾਂ ਮੈਂ ਆਪਣਾ ਹੋਊਗਾ।
ਠੀਕ ਹੈ ਜੀ, ਠੀਕ ਹੈ ਭਰਾ, ਦਿਖਾ ਦਈਏ।
ਹਾਂਜੀ,
ਜਰਸੀ ਕ੍ਰੋਸ ਅੰਗ ਦੇ ਵਿੱਚ ਦੋਸਤੋ ਤੁਹਾਨੂੰ ਜਿਹੜੀ ਇਹ ਲਾਸਟ ਦੇ ਵਿੱਚ ਤੀਜੀ ਵੈੜ ਦਿਖਾ ਰਹੇ ਆ।
ਬਾਕੀ ਇਹ ਵੀ ਸੀਲ ਸਾਊ, ਕੋਈ ਗੱਲਬਾਤ ਨਹੀਂ, ਵੇਖ ਲਓ ਜਿਹਦੀ ਮਰਜ਼ੀ ਚੁੰਬੜੇ ਰਹੋ।
ਬਾਕੀ ਠੰਡੀ ਧੀਰੀ ਸੀਲ ਸਲਾਗਾ ਤੁਸੀਂ ਵੇਖ ਲਓ, ਠੀਕ ਆ। 9 ਕਿਲੋ ਦੁੱਧ ਵੀਰਾਂ ਦਾ ਵੀ ਘਰ ਦਾ, ਬਾਕੀ 8 ਕਿਲੋ ਮੰਨ ਕੇ ਜਿਹੜਾ ਕੋਈ ਸੌਦਾ ਕਰੇ।
8 ਕਿਲੋ ਦੁੱਧ ਦੀ ਆਪਣੀ ਗਾਰੰਟੀ ਹੋਊਗੀ, ਭੂੜ ਛਿੱਟਾ ਥਣ ਬਾਅਦ ਘੱਟ ਹੋਵੇ ਤਾਂ ਆਪਾਂ ਜ਼ਿੰਮੇਵਾਰ ਆ।
ਲਿਆਓ ਜੀ, ਆਹ ਦੇਖੋ ਮਗਰ ਵੱਛੀ ਆਹ ਤੁਸੀਂ ਵੇਖ ਲਓ ਜੀ, ਮਗਰ ਆ ਵੱਛੀ ਬੈਠੀ ਹੈ, ਠੀਕ ਆ। ਠੀਕ ਆ, ਮਹੀਨਾ ਕੁ ਸੂਆ ਵੀਰ ਹੈਪੀ ਕਹਿੰਦਾ ਮਹੀਨਾ ਕਾ, ਬਾਕੀ ਤੁਹਾਡੀ ਅੱਗੇ ਸਮਝ ਆ ਇੱਕ ਵਾਰੀ ਆਣ ਕੇ।
ਕੋਈ 5-4 ਦਿਨ ਸੰਧੂ ਸਾਹਿਬ ਉੱਤੇ ਵੀ ਲਾ ਸਕਦਾ ਵਾ।
ਠੀਕ ਆ ਜੀ,
ਕੋਈ ਟੋਕਰੀ ਪੜੇ ਖਾ ਕੇ ਰੱਜਣ ਵਾਲੀ ਆ,
ਠੀਕ ਆ ਜੀ।
ਇਹੋ ਜੀ ਕੋਈ ਗੱਲਬਾਤ ਨਹੀਂ, ਵੇਖ ਲਓ ਹੈ ਸੀਲ ਸਾਊ ਪੂਰੀ ਆ, ਜਦੋਂ ਦੀ ਮਰਜ਼ੀ ਚਿੰਬੜੇ ਰਹੋ।
ਲਓ
ਲਓ
8 ਕਿਲੋ ਮਿਲਕ ਆ ਤੇ ਜਿਹੜੇ ਬੰਨੇ ਮਰਜੀ।
ਹੋਊਗਾ 9 ਹੀ, ਪਰ ਆਪਾਂ ਦੇਣੀ 8 ਹੀ ਕਹਿ ਗਏ ਆ। ਲਓ
ਠੀਕ ਆ ਜੀ। ਬਾਕੀ ਸੀਲ ਆ ਪੂਰੀ ਜਿੰਨੀ ਵੀ ਆ ਵੈੜ ਸਾਰੀ ਸੀਲ ਸਊਆ ਲੱਗੀ। ਲਓ ਜੀ, ਠੀਕ ਆ ਜੀ।
ਲਓ, ਕੋਈ ਵੀਰ ਇਹ ਨਾ ਕਹਦੇ ਪਾਣੀ ਉਹਨਾਂ ਦੀਆਂ ਧਾਰਾਂ ਮਰਾ ਦੀਆਂ ਜੇ ਗੱਤ ਨਹੀਂ ਮਰਾਈਆਂ। ਸਹੀ ਗੱਲ ਆ ਨਾ
ਨਹੀਂ ਜ਼ਰੂਰੀ ਹੈ ਜੀ। ਚਲੋ ਬਾਕੀ ਧਾਰ ਚਵਾਈ ਜਿਹੜੀ ਆ ਦੋਸਤੋ ਤਸੱਲੀ ਪੂਰੀ ਆ।
ਸੰਧੂ ਸਾਹਿਬ? ਭੂੜ ਛਿੱਟਾ ਕੋਈ ਵੀ ਥਾਂ ਵੱਧ ਘੱਟ ਹੋਵੇ ਆਪਣੇ ਡੰਗਰ ਦਾ, ਤੇ ਵੀ ਕੋਈ ਗੱਡੀ ਲੈ ਕੇ ਆਊ, ਕੋਈ ਆਨਲਾਈਨ ਮੰਗਾਵੇ, ਭਾਵੇਂ ਗੱਡੀ ਕੋਈ ਕਿਰਾਇਆ ਬੱਸ ਦਾ ਕਿਰਾਇਆ ਆਪਾਂ ਦੇਵਾਂਗੇ ਸਭ ਕੁਛ।
ਅੱਗੇ ਮੇਰਾ ਵੀਰ ਕਿਸੇ ਨੇ ਵੀ ਖਰੀਦਣਾ ਪਸ਼ੂ ਐਨੀਮਲ, ਤੁਸੀਂ ਵੀ ਤਸੱਲੀ ਕਰਿਓ। ਠੀਕ ਹੈ ਜੀ।
ਹਾਂਜੀ, ਜੇ ਆਖਿਆ ਨਾ ਵੀ ਇਹ ਇਦਾਂ ਦੀ ਸਾਰਾ ਸੱਚ ਹੀ ਦੱਸਾਂਗੇ
ਨਹੀਂ ਪਸ਼ੂ ਹੈ ਪਿੱਛੇ ਕਿਸੇ ਨੂੰ ਮਾੜਾ ਦੇਣਾ ਨਹੀਂ ਤੇ ਮਾੜਾ ਪੈਣਾ ਨਹੀਂ ਚਾਹੀਦਾ ਵੈਸੇ।
ਬਸ ਸਾਨੂੰ ਸਹੀ ਗੱਲ ਹੈ ਬਸ ਜੀ।
ਬਾਕੀ ਚਲੋ ਅੱਗੇ ਕਿਸਮਤ ਹੁੰਦੀ ਕਿਸੇ ਦੀ।
ਬਾਕੀ ਆਪਾਂ ਕਿਹੜਾ ਸੰਧੂ ਸਾਹਿਬ ਇਹਨਾਂ ਦੇ ਵਿੱਚ ਵੜ ਕੇ ਵੇਖਿਆ ਕਰਮਾਂ ਵਾਲੀਆਂ ਦੇ ਸਾਹ ਵਾਲੀ ਚੀਜ਼ ਆ।
ਬਿਲਕੁਲ ਬਿਲਕੁਲ ਬਿਲਕੁਲ। ਤੇ ਕੀ ਮੁੱਲ ਵੀਰੇ ਇਸ ਚਿੱਟੀ ਵੈੜ ਦਾ?
ਹਾਂਜੀ ਸੰਧੂ ਸਾਹਿਬ ਮੁੱਲ ਭਾਵੇਂ 25 ਕਰੀਏ, 23,000 ਦੀ ਵੜ ਦੇ ਦਿਆਂਗੇ, 23,000 ਦੀ ਦੇ ਦਿਆਂਗੇ।
ਹਾਂ, 23,000 ਦੀ। 23,000 ਦੀ ਇਹ 23,000 ਦੀ ਵੈੜ ਦਿੱਤੀ ਜਾਊਗੀ ਦੋਸਤੋ।
ਹਾਂਜੀ, ਜੇ ਕੋਈ ਜੋੜੀ ਇਕੱਠੀ ਲਊਗਾ 40 ਦੀ ਉਹ ਬਣਦੀ ਜੋ 23 ਦੀ ਏ, 63,000 ਰੁਪਈਆ ਬਣਦਾ, ਫ੍ਰੀ ਨਾਲ ਦੇ ਦੂੰ ਪਰਲੀ ਉਹ ਡੱਬੀ।
ਆਹਾ, ਹਾਂ ਹਾਂ, ਕਿਹੜੀ ਜੀ? ਹਾਂ, ਆਹ ਵੈੜ ਜਿਹੜੀ ਪਹਿਲੇ ਨੰਬਰ ਤੇ ਵਿਖਾਈ, ਇਹ ਵੀਰਾਂ ਦਾ ਵੀ ਜਿਹੜੀ ਦੋਸਤੋ ਘਟ ਕੇ ਸੂਈ ਆ ਕੁਝ ਕੁ ਦਿਨ, ਇਹ ਵੀਰਾਂ ਦਾ ਵੀ 12,000 ਦੀ ਆਪਾਂ ਕੱਲੀ ਕਹੀ ਸੀਗੀ, ਜੇਕਰ ਦੋਵੇਂ ਵਹਿੜਾਂ ਕੋਈ ਲਊਗਾ ਖਰੀਦੂਗਾ ਦੋਵੇਂ ਜੋੜੀ ਜੋੜੀ, ਤੇ ਜਿਹੜੀ ਇਹ ਤੀਜੇ ਨੰਬਰ ਵਾਲੀ ਇਹ ਵੈੜ ਫ੍ਰੀ ਦੇ ਦਾਂਗੇ।
ਹਾਂਜੀ ਹਾਂਜੀ, ਜੇ ਕੋਈ ਜੋੜੀ ਲਊਗਾ ਤੇ ਜੋੜੀ ਲਊਗਾ ਤੇ। ਹਾਂਜੀ,
ਵੈੜ ਤੁਸੀਂ ਵੇਖੋ ਦੋਸਤੋ, ਤੁਹਾਨੂੰ ਪੂਰੀ ਡਿਟੇਲ ਦੇ ਹੀ ਦਿੱਤੀ ਆ। 5 ਕਿਲੋ ਦੁੱਧ ਆ, ਵੱਡੇ ਕੱਦ ਕਾਠ ਦੀ ਆ, ਦੂਜਾ ਸੂਆ ਸੂਈ ਆ, ਬੋਦੀ ਵਾਲੀ ਪਿਓਰ ਜਾਤ ਵਾਲੀ ਵੈੜ।
ਕੋਈ ਵੀਰ ਇਹਨਾਂ ਕਿ ਇੱਕ ਨਾਲ ਦੇ ਦੇ, ਇੱਕ ਨਾਲ ਨਹੀਂ, ਜੋੜੀ ਨਾਲ ਦੇਵਾਂਗੇ।
ਇੱਕ ਸਿੰਗਲ ਨਾਲ ਨਹੀਂ, ਇਹ ਡਬਲ ਦੇ ਨਾਲ ਆਫਰ।
ਇਹਨਾਂ ਨੇ ਇੱਕ ਨਾਲ ਜੋੜੀ ਨਾਲ, ਜੋੜੀ ਨਾਲ ਫ੍ਰੀ ਦੇ ਦਾਂਗੇ।
ਲਓ ਜੀ, ਡਬਲ ਦੇ ਨਾਲ ਦੋਵਾਂ ਦੇ ਨਾਲ ਜਿਹੜੀ ਦੋਸਤੋ ਆਫਰ ਆ, ਠੀਕ ਆ।
ਵੇਖੀ ਜਾਊ। ਹਾਂਜੀ,
ਇਹ ਵੇਖ ਲਓ ਰੇਟ ਪੜਤੇ ਵੀ ਉਹਨਾਂ ਦੋਵਾਂ ਦੇ ਵੀ ਚਲੋ ਜਾਇਜ਼ ਕੀਤੇ ਆ, ਬਾਕੀ ਤੁਹਾਡੀ ਆਪਦੀ ਸਮਝ ਆ। ਉਹਨਾਂ ਦੋਵਾਂ ਦੇ ਨਾਲ ਇਹ ਜਿਹੜੀ ਦੋਸਤੋ ਦਿੱਤੀ ਜਾਊਗੀ ਫ੍ਰੀ।
ਹੈਲੋ, ਇੱਕੋ ਮਿੰਟ ਲਾਉਣਾ ਤੁਹਾਨੂੰ ਵੀਡੀਓ ਬਣਾਉਂਦਾ।
ਸੋ ਦੋਸਤੋ ਇਸ ਤੋਂ ਬਾਅਦ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ ਆਪਾਂ, ਉਹ ਵੀ ਬਾਈ ਹੈਪੀ ਹੋਰਾਂ ਦੇ ਕੋਲ ਹੀ ਆ। ਤੇ ਅੱਛਾ ਵੀਰ ਹੈਪੀ, ਦੋ ਮੱਝਾਂ ਐ
ਦੋਸਤ ਨੂੰ ਆਵੇ ਇੱਕ ਤੋਕੜ ਗੱਬਣ ਮੀਣੀ ਮੈਂ।
ਆ ਮੇਰੀ ਆ ਜੀ, ਹਿੱਲਦੇ ਸਿੰਘ ਲਓ,
ਹਾਂਜੀ, ਇੱਕੋ ਸਿੰਘ ਦਾ ਆਂਦਾ ਕਿਸੇ ਨੇ ਭੋਡੀ ਕਰਾਈ, ਪਰ ਭੋਡੀ ਇੱਕ ਸਿੰਘ ਹੀ ਹੋਇਆ, ਇੱਕ ਨਹੀਂ ਹੋਇਆ। ਵੇਖ ਲਓ।
ਇੱਕ ਸਿੰਘ ਮੁੱਢੋਂ ਹੀ ਨਹੀਂ ਹੋਇਆ। ਲੈ ਲਓ ਵੀ ਦੋਸਤੋ ਮੀਣੀ ਆ, ਠੀਕ ਆ ਜੀ, ਸਿੰਘ ਹਿੱਲਦੇ ਆ, ਮੀਣੀ ਆ ਤੇ ਫਿਕਸ ਸਿੰਘ ਨਹੀਂ ਗੇ, ਬਿਲਕੁਲ ਹਿੱਲਦੇ ਆ।
ਹਾਂ, ਆ ਵੇਖ ਲਓ, ਉਹਦਾ ਹਿਲਦਾ ਵੀ ਆਉਂਦੀ ਮੀਣੀਆਂ ਜੀ ਆ। ਹਾਂਜੀ, ਪੂਰੀ ਵੱਡੀ ਆ ਯਾਰ ਨੂੰ ਪੂਰੀ
ਤੇ ਵੇਖੋ ਪਿੱਠ ਪੁੜਾ, ਇਹ ਤੋਕੜ ਗੱਭਣਾ ਜੀ
ਤੋਕੜ ਗੱਬਣਾ ਜੀ, ਪੰਜਾਂ ਸਾਢੇ ਸਾਢੇ ਪੰਜਾਂ ਮਹੀਨਿਆਂ ਦੀ ਗੱਬਣਾ, 6 ਕਿਲੋ ਦੁੱਧ ਆ, 5 ਕਿਲੋ ਦੁੱਧ ਦੀ ਆਪਣੀ ਗਾਰੰਟੀ ਹੋਊਗੀ।
ਆ, ਪੰਜਾਂ, ਅੱਛਾ ਮਤਲਬ ਕਿ ਛੇਆਂ ਪੰਜਾਂ ਮਹੀਨੇ ਦੀ ਗੱਭਣ, ਸਾਢੇ ਪੰਜਾਂ ਦੀ।
ਸਾਢੇ ਪੰਜਾਂ ਮਹੀਨਿਆਂ ਦੀ ਆ, ਸਾਢੇ ਪੰਜਾਂ ਭਾਈ ਚੈੱਕ ਕਰੋ ਜਾਂ ਡੀਟਲ ਲਈ ਚੈੱਕ ਕਰਵਾ ਲੈ।
ਦੁੱਧ ਕਿੰਨਾ ਵੀਰ?
6 ਕਿਲੋ ਆਪਾਂ 5 ਕਹਿ ਕੇ ਦੇਣੀ ਆ।
ਠੀਕ ਆ ਜੀ, 6 ਕਿਲੋ ਦੁੱਧ,
ਦੁੱਧ 7 ਕਿਲੋ ਚੋਕ ਲਿਆ ਆਪਣੇ ਕੋਲ, ਦਿਲ ਜਾਣੀ ਤੇ ਰਹਿਣੇ ਪਰਸੋਂ ਦੀ ਆਈ ਆ।
6 ਤੇ 6 4 ਕਿੰਨੇ ਆ?
6 ਕਿਲੋ ਦੁੱਧ ਆ, 5 ਲੀਟਰ ਜਿਹੜਾ ਦੋਸਤੋ ਤੁਸੀਂ ਮੰਨ ਕੇ ਸੌਦਾ
12 ਫੈਟ ਦਾ।
ਤੇ ਫੈਟ ਵੀ
ਕਰਿਓ। ਤੇ ਆਹ ਮੱਝ ਵੇਖੋ, ਮੱਝ ਦੇ ਵਿੱਚ ਕੋਈ ਵੈਸੇ ਸ਼ੱਕ ਨਹੀਂ ਹੈਗਾ ਕਿ ਪਿੱਠ ਪੁੜੇ ਦੀ ਵੇਖੋ ਰਾਜੀ ਬਾਜੀ ਪੂਰੀ ਆ, ਵੱਡੀ ਮੱਝ ਆ ਤੇ ਮੀਣੀ ਆ, ਸਿੰਘ ਹਿੱਲਦਾ, ਇੱਕ ਸਿੰਘ ਮੁੱਢ ਤੋਂ ਜਿਹੜਾ ਦੋਸਤੋ ਦਿਖਾਏ ਸੀਗੇ, ਇੱਕ ਜਿਹੜੀ ਫੋਟ ਕਰ ਆਇਆ ਸਿੰਘ ਉਹ ਬਿਲਕੁਲ ਮੀਣੀ ਆ, ਹਿੱਲਦਾ ਸਿੰਘ। ਪਸੰਦ ਆਊਗੀ ਤੁਹਾਨੂੰ। ਤੇ ਹੈਪੀ ਬਾਕੀ ਚੁਆਈ ਵਧੀਆ ਕਿਸਾਨ ਦੀ।
ਮੈਂ ਕਹਿੰਦਾ ਕੋਈ ਵੀ ਭੂਰ ਛਿੱਟਾ ਥਣ ਵਾਦੇ ਕੋਲ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਭਰਾ।
ਆਪਣੇ ਘਰੇ ਇੱਕ ਟਾਈਮ ਟੀਕੇ ਤੇ ਇੱਕ ਟਾਈਮ ਪਹਾੜੇ ਦੇ ਜੋ, ਅਗਲੇ ਘਰੇ ਦੋਵੇਂ ਟਾਈਮ ਟੀਕਾ ਜਾ ਕੇ ਲਵਾ ਸੀ।
ਅੱਛਾ ਜੀ,
ਮੈਂ ਅਗਲਾ ਆਖੇ ਨਾ ਵੀ ਦੱਸਿਆ ਨਹੀਂ ਆ।
ਅਸੀਂ ਪਹਾੜੇ ਦੇ ਦੋਵੇਂ
ਅੱਛਾ ਅੱਛਾ ਅੱਛਾ,
ਆਪਣੇ ਦੋਵੇਂ ਟਾਈਮ ਪਹਾੜੇ ਤੇ ਆ।
ਟਾਈਮ ਹੀ।
ਆਪਣੇ ਜਿੱਦਣ ਆਈ ਉਦੋਂ ਟੀਕਾ ਲਵਾਇਆ ਸੀ, ਹੁਣ ਦੋਵੇਂ ਟਾਈਮ ਪਹਾੜੇ ਦਾ ਆਪਾਂ ਚਵਾ ਕੇ ਦਾਂਗੇ 5 ਕਿਲੋ ਦੁੱਧ।
ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ ਜਿਹੜੇ ਪਹਾੜੇ ਵੰਡੇ ਚਾੜ ਵਾਲਾ ਪਸ਼ੂ ਹੋ ਸਕਦਾ ਵੀ ਜਾ ਕੇ ਟੀਕਾ ਵੀ ਲਵਾਵੇ, ਇਹ ਜਿਹੜਾ ਜ਼ਰੂਰ ਵੀਰ ਨੇ ਪਹਿਲਾਂ ਨੋਟ ਕਰਾਤਾ। ਬਾਕੀ ਚਵਾਈ ਚਾਰੇ ਥਣ ਵਰਦੇ ਨੇ, ਪੂਰੀ ਤਸੱਲੀ ਨਾਲ ਤੁਸੀਂ ਵੀ ਕਰਕੇ ਵੇਖ ਸਕਦੇ ਹੋ।
ਮੈਂ ਹੀ
ਤੇ ਖੋਲ ਕੇ ਤੋੜ ਕੇ ਦਿਖਾਉਣੇ ਆਪਾਂ ਤੁਹਾਨੂੰ। ਲਿਓ ਜੀ। ਹਾਂਜੀ,
ਬਾਹਰ ਕੱਢ ਕੇ ਬਾਹਰ।
ਬਾਕੀ ਸੱਜਰ ਦਾ ਦੁੱਧ ਵੀ ਚੰਗਾ ਰਿਹਾ ਹੋਊਗਾ ਕਿਸੇ ਟਾਈਮ।
ਸੰਧੂ ਸਾਹਿਬ 15 ਕਿਲੋ ਦੁੱਧ ਦਿੱਤਾ ਮੈਂ ਨੇ।
ਅੱਛਾ
ਹਾਂ, ਬਹੁਤ ਚੰਗੀ ਆ, ਮੈਂ ਕੋਈ ਮਾੜੀ ਮੋੜੀ ਨਹੀਂ ਆ,
ਠੀਕ ਹੈ ਜੀ,
ਕੋਈ ਛੋਟੀ ਨਹੀਂ। ਵੇਖ ਲਓ,
ਠੀਕ ਆ। ਵੱਡੀ ਮੱਝ ਆ ਦੋਸਤੋ, ਪਲੀ ਪੁਲੀ ਪੂਰੀ ਆ ਵੀ ਤੁਸੀਂ ਵੇਖੋਗੇ ਵਜਨ ਵੋਜਨ ਲੋਡ ਪੂਰਾ। ਤੇ ਬਾਕੀ ਇਹ ਵੀ ਨਹੀਂ ਹੈਗਾ ਵੀ ਕੋਈ ਹਵਾਨਾ ਕਾਣਾ ਜਾਂ ਕਾਨਸਰ ਹਵਾਨਾ, ਬਿਲਕੁਲ ਪੱਧਰ ਲੇਵਾ, ਚਾਰੇ ਥਾਣ, ਬਿੱਥੀ ਬੁੱਥੀ ਬੜੀ ਸੋਹਣੀ ਆ।
ਕੋਈ ਇਹ ਨਹੀਂ ਕਹਿੰਦਾ ਭਾਜੀ ਇਹ ਲਿੱਸੀ ਆ ਕਿ ਫਿੱਕੀ ਆ।
5 ਕਿਲੋ ਦੁੱਧ ਦੀ ਮਾਲਕਣ ਇਸ ਟਾਈਮ ਹੈਗੀ ਆ, ਕਿਉਂਕਿ ਤੋਕੜ ਆ, ਗੱਭਣ ਅੱਗੇ ਪੰਜਾਂ ਸਾਢੇ ਪੰਜਾਂ ਮਹੀਨੇ ਦੀ ਗੱਭਣ ਵੀ ਆ।
ਸਾਢੇ ਪੰਜਾਂ ਮਹੀਨੇ ਜਾਂ ਕੋਈ ਡਾਕਟਰ ਲੈਵੇ, ਆਪਾਂ ਚੈੱਕ ਕਰਵਾਈ ਆ।
ਠੀਕ ਆ ਜੀ, 5.5 ਮਹੀਨੇ ਦੀ ਗੱਭਣ ਆ ਤੇ ਪੂਰੀ ਵੱਡੀ ਆ ਦੋਸਤੋ, ਪਲੀ ਆ। ਇੱਥੇ ਆ ਕੇ ਕੋਈ ਵੀਰ ਨਿਰਾਸ਼ ਨਹੀਂ ਹੋਊਗਾ।
ਕੋਈ ਵੀਰ ਇਹ ਨਾ ਕਹੂਗਾ ਵੀ ਛੋਟੀ ਆ, ਮੈਂ ਦੋਵੇਂ ਵੱਡੀਆਂ। ਸੰਧੂ ਸਾਹਿਬ,
ਹੈਪੀ ਵੀਰ, ਅੱਜ ਫਿਰ ਕੀ ਲੈਣ ਦੇਣ ਦਾ ਮੁੱਲ ਕੀ ਕਰਦੇ?
ਸੰਧੂ ਸਾਹਿਬ ਮੈਂ ਤਿਆਰ ਹੋਈ ਹੈਗੀ ਆ 90,000 ਦੀ, 95 ਦੀ ਆ, 62,000 ਮੁੱਲ, 60,000 ਦੀ ਮੈਂ ਦੇ ਦਿਆਂਗੇ, 60,000 ਦੀ ਮੈਂ ਦੇ ਦਿਆਂਗੇ।
ਆਹ 60 ਦੇ। ਅੱਛਾ, ਹੋਰ ਵੀ ਵਿੱਚ
ਹਾਂਜੀ, ਬਾਕੀ ਲੇਵਾ ਵੇਖ ਲਓ ਸੱਜਰਾਂ ਨੂੰ ਪਰੇ ਦੁੱਧ 15 ਦਾ, 90,000 ਦੀ ਆਪਾਂ ਮੈਂ ਵਾਪਸ ਫੇਰ ਲੈ ਲਾਂਗੇ, ਇੰਨੀ ਮੈਂ ਰਾਜੀ ਹੋਵੇ ਤੇ।
ਲਓ 60,000 ਦੋਸਤੋ ਅੱਜ ਲੈਣ ਦੇਣ 60 ਆ।
ਹਾਂਜੀ, ਜਿਹੜੇ ਬੰਦੇ ਦਾ ਆਪਾਂ ਲਈ ਉਹਨਾਂ 90,000 ਦੀ ਮੈਂ ਆਪਾਂ ਵਾਪਸੀ ਤੋਂ ਲੈ ਲਾਂਗੇ ਫੇਰ, ਜਿਹਨੂੰ ਦੇਵਾਂਗੇ ਗਾੜੀ।
ਅੱਛਾ ਜੀ, ਚਲੋ ਕੋਈ ਗੱਲ ਨਹੀਂ, ਜ਼ਰੂਰ ਚੰਗੀ ਸ਼ੈ ਆ।
ਹਾਂਜੀ, ਬਸ ਜੀ।
ਤੇ ਅਗਲਾ ਹੋ ਸਕਦਾ ਵੀ ਘਰੇ ਰੱਖਣ ਵਾਲਾ ਵੀਰ ਲੈ ਕੇ ਜਾਵੇ ਤੇ ਨਾ ਸੇਲ ਕਰਨ ਦਾ ਪ੍ਰੋਗਰਾਮ ਬਣਿਓ, ਗੱਲ ਵੱਖਰੀ।
ਬਸ ਜੀ। ਸਹੀ ਗੱਲ ਸੰਧੂ ਸਾਹਿਬ, ਮੈਂ ਸਾਰੀ ਚੰਗੀ ਆ।
ਹਾਂ, ਨਹੀਂ ਕੋਈ ਸ਼ੱਕ ਨਹੀਂ ਗਾ ਜੀ।
ਬਸ ਜੀ।
ਬਾਕੀ ਥਣ ਥੁਣ ਜਿਹੜੇ ਦੋਸਤੋ ਬੜੇ ਵਧੀਆ ਨੇ, ਇੱਕ ਵਾਰੀ ਫੇਰ ਵੇਖ ਲਓ। ਅੱਛਾ ਹੈਪੀ ਬਾਈ, ਅਗਲੀ ਆਪਣੇ ਕੋਲ ਆ ਮੱਝ
ਇਸ ਨੂੰ ਸਭ ਤੀਜਾ ਸੂਆ ਸੂਣੀ ਐ ਵਰਗੀ।
ਸੋਹਣੀ ਹੈ ਜੀ, ਗੱਬਣ।
ਹਾਂਜੀ, ਗੱਬਣ ਆ, ਇਹਦੇ ਹਫਤਾ ਇੱਕ ਪਿਆ ਵਾ। ਇੱਕੇ ਕਰੋ ਆਪਾਂ ਜੋੜੀ ਮਹੀਂ ਦੀ ਲਈ ਆ, ਤੁਹਾਨੂੰ ਪਤਾ 100 ਲੋੜਾਂ ਹੋਈਆਂ ਘਰਾਂ ਦੇ ਵਿੱਚ।
ਬਿਲਕੁਲ ਜੀ ਬਿਲਕੁਲ।
13 ਕਿਲੋ ਦੁੱਧ ਮੈਂ ਦਿੱਤਾ ਦੂਜੇ ਸੂਏ, ਆਪਾਂ ਐਰਕੀ 12-13 ਕਿਲੋ ਦੁੱਧ ਰਮਾਨ ਨਾਲ ਭਰੂ, ਜਿਹੜੇ ਨਾਲ ਗਰਮੀ ਜੀ ਪੈਂਦੀ ਹੈ।
13 ਕਿਲੋ।
ਹਾਂਜੀ, ਵੱਡੀ ਮੈਂ ਵਾ।
ਕਿੰਨੇ ਕੁ ਦਿਨ ਲੱਗ, ਦਿਨ ਕਿੰਨੇ ਲੈ ਜੂ?
ਦਿਨ ਹਫਤਾ ਇੱਕ ਲੈ ਜੂਗੀ, 6-7 ਦਿਨ ਲੈ ਜੂ ਜੀ।
ਹਫਤਾ ਇੱਕ ਦੋਸਤੋ ਲੈ ਜੂ, ਠੀਕ ਆ, ਇੱਕ ਹਫਤਾ ਲੈ ਜੂ।
ਬਾਕੀ ਨਾੜਾ ਨੂੜਾ ਵੇਖ ਲਓ ਪਿੰਡ ਦੇ ਕਿੱਦਾਂ ਦੇ ਆ।
ਬਾਕੀ ਮੱਝ ਤਕਰੀਬਨ ਇਹਦੀ ਵੀ ਗੱਲ ਕਰ ਲਈਏ ਤੇ ਪੂਰੀ ਵੱਡੀ ਵੱਡੀ ਆ, ਭਾਰੀ ਆ, ਵਜਨ ਲੋਡ ਪੂਰਾ ਤੇ ਥਾਣਾ ਤੁਸੀਂ ਵੇਖ ਲਓ।
ਥਾਣ ਵੀ ਵੇਖ ਲਓ ਪੀੜੀ ਪਾ ਕਰਕੇ ਜੀ।
ਪੂਰਾ ਹਫਤਾ ਵੀਰਾਂ ਦਾ ਵੀ ਲੈ ਜੂ, ਪਰ ਹਫਤੇ ਤੋਂ ਹੋ ਸਕਦਾ 2 ਦਿਨ ਵੱਧ ਵੀ ਲੈ ਜੇ, ਰਾਜੀ ਆ, ਵਜਨ ਵਾਲੀ ਆ। ਆਹ ਥਣ ਥੂਣਾ ਤੇ ਤਿੱਪਣ ਤੁੱਪਣਾ ਐਨ ਓਕੇ।
ਹਾਂਜੀ, ਐ ਤਿੱਪਣ ਤੇ ਆਪਣੀ ਤਸੱਲੀ ਹੋਊਗੀ, ਗਰੰਟੀ ਹੋਊ ਥਣਾਂ ਦੀ ਪਿੱਛੇ ਦੇ ਥਣਾਂ ਤੇ ਆਪਣੀ ਗਰੰਟੀ ਹੋਊਗੀ, ਪਰ ਇਹਨਾਂ ਨਾਲ ਵੀ ਗਰਮ ਚੀਜ਼ਾਂ ਪਾਈ ਜਾਵੇ ਤੇ ਮੁੜੇ ਆਪਾਂ ਨੂੰ ਫੋਨ ਲਾਈਏ ਮਗਰ।
ਲੋ ਕਰਾਂ। ਹਾਂ, ਭਾਰ ਪਿੱਛੇ ਦੀ ਦੋਸਤੋ ਉਹ ਪੂਰੀ ਜਿਹੜੀ ਆ ਵੀਰਾਂ ਦਾ ਤਸੱਲੀ ਆ, ਕਿਉਂਕਿ ਅੱਜ ਦੇ ਟਾਈਮ ਕਿਸੇ ਤਰ੍ਹਾਂ ਦੀ ਆ ਵੇਖੋ ਹਵਾਨਾ ਚੱਡਾ ਤੁਸੀਂ ਵੇਖ ਲਓ, ਠੀਕ ਹੈ ਜੀ।
ਸੰਧੂ ਸਾਹਿਬ ਸਹੀ ਗੱਲ ਆ। ਬਾਕੀ ਐ ਬਣੂ ਸਾਨੂੰ ਪੂਰੀ।
ਥੱਲਿਓਂ ਪੂਰੀ ਸਾਫ਼ ਵੱਡਾ ਲੇਵਾ ਬਣਾ ਕੇ ਤਿਆਰ ਕਰੂਗੀ, ਕਿਉਂਕਿ ਚੰਗੀ ਮਿਲਕ ਹੋ ਸਕਦਾ ਵੀ ਚੰਗੀ ਮਿਲਕਿੰਗ ਵਾਲੀ ਮੱਝ ਹੋਵੇ। ਵਪਾਰ ਦੀ ਲਾਈਨ ਆ, ਪਸ਼ੂ ਹਰ ਇੱਕ ਤਰ੍ਹਾਂ ਦਾ ਨਿਕਲਦਾ, ਚੰਗੇ ਦੁੱਧ ਵਾਲਾ, ਦਰਮਿਆਨੇ ਦੁੱਧ ਵਾਲਾ ਵੀ। ਤੇ ਮੱਝ ਵੱਡੀ ਆ। ਤੇ ਹੈਪੀ ਵੀਰ, ਕੀ ਇਹਦਾ ਮੁੱਲ ਤਾਜੀ ਦਾ ਕੀ ਰਹੂਗਾ?
ਸੰਧੂ ਸਾਹਿਬ ਸੂਸ ਵਾਲੇ ਨੂੰ ਪਤਾ ਮੁੱਲ ਹੋਰ ਹੋ ਜਾਂਦਾ।
ਹਾਂ,
ਹੁਣ ਆਪਾਂ ਮੁੱਲ 72 ਆ, 70,000 ਚ ਮਾਨਤਾਨ ਕਰ ਦਿਆਂਗੇ, 70 ਚ ਮਾਨਤਾਨ ਕਰ ਦਿਆਂਗੇ।
70 ਚੋਂ ਹੈ, ਤਸੱਲੀ ਵਾਲੀ ਹੈ ਪੂਰੀ ਹੈ।
ਮੈਂ ਕਹਿੰਦਾ ਜੀ ਆਪਣੀ ਸਾਰੀ ਗਰੰਟੀ ਹੋਊਗੀ ਥਣਾਂ ਦੀ ਪਿੱਛੇ ਦੀ।
ਠੀਕ ਹੈ।
ਬਸ ਜੀ, ਤੁਸੀਂ ਕਦੇ ਆਖੋ ਉਹਦਾ ਬਾਹਰ ਕੀਤਾ ਵਾ ਤਾਂ ਸੱਚ ਦਾ 10,000 ਫਰਕ ਕੀਤਾ, ਆਪਾਂ ਨੂੰ ਦੋਵੇਂ ਮਿਲੀ ਜਿਹੜੇ ਹਿਸਾਬ ਨਾਲ ਆਪਾਂ ਉਸ ਹਿਸਾਬ ਨਾਲ ਮੁੱਲ ਕੀਤਾ।
ਲਓ ਵੀ ਦੋਸਤੋ, ਬਿਲਕੁਲ ਬਿਲਕੁਲ ਸੱਜਰ ਮੱਝ ਸੂਣੀ ਹੈ ਦੋਸਤੋ, ਦਿਨ
ਹਾਂਜੀ, ਬਾਕੀ ਕਰਨ ਨੂੰ ਲੋਕ ਵੀ ਅੱਸੀ ਦੀ 85 85 ਮੰਗੀ ਜਾਂਦੇ ਆ, ਪਰ ਆਪਾਂ ਨੂੰ ਭਾਣਾ ਮਿਲੀ, ਭਾਣਾ ਆਪਾਂ ਦੇ ਦੇਣੀ ਆ।
ਲਾਏ ਪਈ ਆ, ਲੇਵਾ ਧਾਰਾਂ ਪਾਉਣੀਆਂ ਸ਼ੁਰੂ ਕਰਤੀਆਂ ਨੇ, ਲੇਵਾ ਬਣਾਈ ਹੁੰਦੀ ਆ ਤੇ ਕੱਦ ਵਜਨ ਪੂਰਾ, ਸਿੰਗਾਂ ਸੁੰਗਾਂ ਦੀ ਬਣਤਰ ਬੜੀ ਫੱਬ ਪੂਰੀ ਆ, ਠੀਕ ਆ, ਠੀਕ ਹੈ ਜੀ।
ਵੇਲੋ ਪੂਰਾ ਕੱਦ ਵਜਨ ਫੁੱਲ ਆ, ਛੋਟੀ ਮੈਂ ਨਹੀਂ ਕੋਈ ਕੋਈ ਇਹ ਨਾ ਕਵੇ ਵੀਰ ਜੀ ਛੋਟੀ ਆ, ਇਹ ਫਿੱਕੀ ਆ, ਇਹ ਪਤਲੀ ਆ।
ਮੱਝ ਜਿਹੜੀ ਦੋਸਤੋ ਪਲੀ ਪੂਰੀ ਆ, ਵੀ ਜਦੋਂ ਪਸ਼ੂ ਕੋਈ ਸਾਂਭੀ ਦਾ ਉਦੋਂ ਪਤਾ ਲੱਗਦਾ ਵੀ ਮੱਝ ਪੂਰੀ ਪਲੀ ਆ, ਵੀ ਇਹ ਨਹੀਂ ਹੈਗਾ ਕੋਈ ਲਿੱਸਾ ਜਿਹਾ ਪਸ਼ੂ ਇੱਥੇ ਆ ਕੇ ਤੁਹਾਨੂੰ ਕੋਈ ਨਿਰਾਸ਼ ਹੋਣਾ ਪਊਗਾ। ਮੱਝ ਇਹ ਵੀ ਚੰਗੀ ਆ, ਟਿੱਪ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਆ, ਤਸੱਲੀ ਕਰਨੀ ਤੁਹਾਡਾ ਫਰਜ਼ ਹੈ, ਕਿਉਂਕਿ ਪੈਸੇ ਰਕਮ ਲੱਗਣੀ ਹੈ, ਚਾਹੇ 72,000 ਵੀਰ ਨੇ ਕੀਤੀ ਹੈ ਡਿਮਾਂਡ, ਚਾਹੇ ਲੱਖ ਵਾਲੀ ਚੀਜ਼ ਹੋਵੇ।
ਮੁੱਲ 72 70 ਚੋਂ ਛੋਟ ਛੱਪਾ ਜਾਊਗਾ।
70 ਚੋਂ ਵੀ
ਹਾਂ, ਮਾਨਤਾਨ ਕੋਈ ਨਹੀਂ ਲਾਉਂਦਾ ਕਰਾਂਗੇ ਜ਼ਰੂਰ।
ਲਓ ਜੀ, 70,000 ਦੇ ਵਿੱਚੋਂ ਵੀ ਜਿਹੜਾ ਦੋਸਤੋ ਛੋੜ ਛੱਪਾ ਹੋ ਜੂ। ਤੇ ਮੱਝ ਪੂਰੀ ਜਿਹੜੀ ਤਸੱਲੀ ਵਾਲੀ ਆ, ਬਾਕੀ ਤਸੱਲੀ ਆਪਦੀ ਵੀ ਤੁਸੀਂ ਜ਼ਰੂਰ ਕਰਕੇ ਲੈ ਕੇ ਜਾਣੀ। ਬਹੁਤੇ ਵੀਰ ਆਨਲਾਈਨ ਸੌਦਾ ਕਰਦੇ, ਆਨਲਾਈਨ ਸੌਦਾ ਕਰੋ, ਪਰ ਆਪਦੀ ਸਮਝਦਾਰੀ ਤੇ ਮਾਲਕ ਅੱਗੋਂ ਉਹਦੀ ਸਮਝਦਾਰੀ ਕਰੋ।
ਸੰਧੂ ਸਾਹਿਬ ਉਹਦਾ ਬੰਦਾ 70, ਉਹਦਾ ਬੰਦਾ 60, ਇੱਕ 30 ਬਣ ਗਿਆ ਨਾ।
ਆਹ ਹਾਂਜੀ,
ਜੋ ਕੋਈ ਜੋੜੀ ਲਊਗਾ ਇੱਕ ਪੰਜੀ ਦੀ ਦੇ ਦਾਂਗੇ।
1.25 ਲੱਖ ਦੀ ਦੋਵੇਂ।
ਹਾਂਜੀ, ਜੋੜੀ ਦੇ ਦਾਂਗੇ।
ਅੱਜ ਦੋਸਤੋ ਫਿਲਹਾਲ 5 ਨਗ ਸੀ ਬਾਈ ਦੇ ਕੋਲ, ਪੰਜੇ ਨਗ ਦਿਖਾਤੇ ਆ। ਜਿਹੜਾ ਵੀ ਪਸੰਦ ਆਊਗਾ ਤਸੱਲੀ ਤੁਸੀਂ ਕਰਨੀ ਆ, ਤਸੱਲੀ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।